ਹੁਕਮ ਪਛਾਨੈ, ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕੈ ਏਕ ਨ ਜਾਣੋ। ਆਠ ਪਹਿਰ ਪ੍ਰਭ ਵਸੈ ਹਜ਼ੂਰੇ, ਕਉ ਨਾਨਕ ਸੇ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸਰਣ ਸਰਬ
ਉਹ ਕੱਪ ਨੂੰ ਲੱਗੀ ਰਹਿ ਗਈ ਮਾੜੀ ਜੀ, ਇਹ ਵੀ ਵਿੱਚ ਪਾ ਦਵਾਂ।
ਠੀਕ ਹੈ,
ਕਾਫੀ ਕਰ ਰਹੀ ਹੋ ਪਾਤੀ?
ਰਹਿਣ ਦੇ, ਮਾੜੀ ਜੀ ਹੈ ਤਾਂ ਕੋਈ ਗੱਲ ਨਹੀਂ।
ਸਾਰੀ ਉਹ ਪਾ ਦਵਾਂ ਤਾਂ ਉਹਦਾ ਕੀ।
ਉਹ ਦੇਖੀ, ਕੋਲੇ ਦਾ ਜਾ ਕੇ।
ਅੱਜ ਬਣਦੀ ਹੈ ਗਰਮਾ ਗਰਮ ਕੌਫੀ। ਅੱਜ ਆਉਣਾ ਸਾਡੇ ਘਰੇ ਪ੍ਰਭਾਤ ਫੇਰੀ ਨੇ ਜੀ। ਅੱਜ ਬਣ ਗਈ ਗਰਮਾ ਗਰਮ ਕੌਫੀ, ਕੌਫੀ ਦੇ ਨਾਲ ਮਿੱਠੇ ਦੇ ਵਿੱਚ ਪ੍ਰਸ਼ਾਦ ਆ ਲੱਡੂਆਂ ਦਾ।
ਬੰਟੀ ਆਇਆ ਨਹੀਂ ਇਹ ਟੌਫੀ ਦਲਦਾ ਤਾਂ। ਲੋ ਜੀ ਬਾਈ, ਅੱਜ ਆਉਣੀ ਆ ਜੱਗੇ ਕੇ ਘਰੇ ਪ੍ਰਭਾਤ ਫੇਰੀ। ਮਹਾਰਾਜ ਸਰੂਪ ਕੱਲ੍ਹ ਲੈ ਆਏ ਸੀਗੇ, ਤੁਸੀਂ ਦੇਖ ਹੀ ਲਿਆ। ਪਾਠ ਚੱਲਦਾ ਪਿਆ ਤੇ ਇਧਰ ਆਪਣੇ ਬੰਦਿਆਂ ਨੇ ਮਿਲਾਉਂਦੇ ਆ। ਆ ਜੋਧ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਇਧਰ ਆਪਣੇ ਸਤਿ ਸ਼੍ਰੀ ਅਕਾਲ ਜੀ ਹਾਨਣ ਵਾਲੇ ਕੀਰਤ ਪਰਮੇਸ਼ਰ ਗਰੇਵਾਲ ਸਰਪੰਚ ਸਾਹਿਬ, ਨਹੀਂ ਸਰਪੰਚ ਸਾਹਿਬ ਦੇ ਸਾਲਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਇੱਧਰ ਸਰਪੰਚ ਸਾਹਿਬ ਬੈਠੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ?
ਸਰਪੰਚ ਸਾਹਿਬ ਨਾਲ ਦੋ ਬੋਲ ਹੁਣ।
ਹੋਰ ਠੀਕ ਠਾਕ?
ਵਧੀਆ ਜੀ ਵਧੀਆ, ਐਨ ਵਧੀਆ, ਤੁਸੀਂ ਸੁਣਾਓ?
ਵਧੀਆ ਹੀ ਚਾਹੀਦਾ।
ਸਰਪੰਚ ਸਾਹਿਬ ਭਾਸ਼ਣ ਦੇਣਗੇ।
ਉਹ ਤੂੰ ਐ ਨਾ ਕਰਿਆ ਕਰ, ਪ੍ਰਾਹੁਣੇ ਕੋ ਆਇਆ।
ਲਓ ਜੀ, ਅੱਜ ਚੱਲ ਰਹੀਆਂ ਨੇ ਸਾਡੀਆਂ ਤਿਆਰੀਆਂ, ਕੌਫੀ ਧਰੀ ਹੋਈ ਆ ਬਣਨੀ, ਪਾਠ ਚੱਲ ਰਿਹਾ, ਬਾਬਾ ਜੀ ਆ ਰਹੇ ਨੇ। ਅੱਜ ਆਉਣੀ ਆ ਸਾਡੇ ਘਰੇ ਪ੍ਰਭਾਤ ਫੇਰੀ।
ਨੇੜੇ ਆ ਕੇ ਬੋਲ ਮਾੜਾ ਜਿਹਾ।
ਹੈਂ, ਅੱਜ ਆਉਣੀ ਆ ਜੀ ਪ੍ਰਭਾਤ ਫੇਰੀ ਤੇ ਅੱਜ ਕੌਫੀ ਧਰੀ ਹੋਈ ਆ, ਬਣ ਰਹੀ ਆ, ਨਾਲ ਦੀ ਨਾਲ ਮਿੱਠਾ ਪ੍ਰਸ਼ਾਦ ਵਿੱਚ ਲੱਡੂ।
ਹਾਂਜੀ,
ਅੱਜ ਆ ਸੰਗਤ ਸਾਰੀ ਖਾਣ ਸਾਜਰੀ ਆ ਗਈ, ਬੈਠ ਗਈ, ਕਹਿੰਦੇ ਵੀ ਸਾਜਰੀ ਖਾਣੇ ਆ ਅਸੀਂ। ਬਸ ਜੀ।
ਠੀਕ ਹੈ ਜੀ। ਇੱਧਰ ਆਪਣੇ
ਬੁਲਾਰਾ ਸਾਹਿਬ,
Good morning.
Good morning ਜੀ।
ਬਲੈਰੋ ਚਿੱਟਾ ਵਾਲਾ ਸੀਗਾ, ਉਹ ਓਵਰਟੇਕ ਕਰਨ ਲੱਗਾ, ਮੈਂ ਵੀ ਮੈਂ ਕਿਹਾ ਚੱਲ ਕਰ ਦਿੰਦਾ ਓਵਰਟੇਕ। ਉਹਨੇ ਸਾਲੇ ਨੇ ਕਰਕੇ ਐ ਪੱਟ ਦੀ ਇੱਕ ਲੱਤ ਤੇ ਪੂਰਾ ਬਾਂਡ ਟੈਂਪੋ ਟਰੈਵਲ ਇੰਨੀ ਤੇਜ਼ ਆਈ।
ਜੇ ਕਿਸੇ ਦੇ ਮਗਰ ਲੱਗ ਕੇ ਓਵਰਟੇਕ ਨਾ ਕਰੋ, ਉਹ ਤਾਂ ਨਿਕਲਦਾ ਮਗਰੋਂ ਖਾ ਜਾਂਦਾ ਉਹ ਗਿਆ।
ਹੋਰ
ਬਈ ਕਹਿੰਦਾ ਨਛੱਤਰ ਗਿੱਲ ਕੋਲੋਂ ਹੋ ਕੇ ਲੰਘਿਆ ਹੈ।
ਉਹ ਪੰਗੇ 'ਚ ਫਸ ਗਿਆ। ਇਹ ਆਹ ਕੀਰਤ ਤੇ ਜੱਸਾ ਕਹਿਣ ਮੇਰੇ ਨੀਂਦ ਆਉਂਦੀ ਆ, ਟਾਕੀਆਂ ਖੋਲ ਲਈ ਸ਼ੀਸ਼ੇ।
ਨਾਲ ਮੁੰਡੇ ਸੀਗੇ ਆ ਪਿੱਛੇ ਨੂੰ।
ਮੈਂ ਕਿਹਾ ਏਸੀ ਤਾਂ ਚੱਲਦਾ, ਕਹਿੰਦਾ ਨੀਂਦ ਆਉਂਦੀ ਆ। ਉਧਰੋਂ ਇੰਨੀ ਤੇਜ਼ ਆ ਟੈਂਪੋ ਟਰੈਵਲ, ਮੈਂ ਮਾੜਿਆ ਵੱਟਿਆ ਟੈਂਪੋ ਟਰੈਵਲ ਵਾਲੇ ਪਰੇ ਨੂੰ ਵੱਟੇ, ਇੱਧਰ ਬਰਾਬਰ ਗੱਡੀ ਸੀ, ਉਹਨੇ ਪਰੇ ਨੂੰ ਵੱਟਿਆ ਤਾਂ ਬਚੇ। ਮੁੜ ਕੇ ਪਿੰਡ ਤੱਕ ਨਹੀਂ ਸੁੱਤਾ। ਤੂੰ ਧੂਰੀ ਤੋਂ ਮੁੜ ਕੇ ਪਿੰਡ ਤੱਕ ਸੁੱਤਾ ਹੀ ਨਹੀਂ।
ਤਾਂ ਮੁੰਡਾ ਸੀਗਾ।
ਮੁੜ ਕੇ ਮੈਂ ਨਾ ਰਾਤ ਨੂੰ ਵੀ ਉੱਠ ਕੇ ਸੁੱਤੇ।
ਇਹਨਾਂ ਨੇ ਨਛੱਤਰ ਗਿੱਲ ਦੇਖਿਆ ਵਾ।
ਹਾਂ, ਜਾਣੀ ਕਿ ਇੰਨੇ ਕ ਫਰਕ ਨਾਲ ਟੈਂਪੋ ਟਰੈਵਲ, ਇੰਨੇ ਕ ਫਰਕ ਹੀ ਹੈ।
ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਗਿਆ, ਕਹਿੰਦਾ ਤੁਸੀਂ ਰੋਟੀ ਨਹੀਂ ਖਾ ਗਏ, ਤਾਂ ਮੈਂ ਬਚ ਗਿਆ।
ਭੈਣ ਚੋ ਨਹੀਂ ਬੁਲਬੁਲੇ ਖੁੱਲ ਜਾਣੇ ਸੀ, ਵਿੱਚ ਪਤਾ ਨਹੀਂ ਸੀ ਲੱਗਣਾ, ਵਿੱਚ ਬੁਲਬੁਲੇ ਖੁੱਲ ਜਾਣੇ ਸੀ।
ਆ ਵੀ ਮੁੰਡਾ ਨਾਲ ਹੀ ਸੀਗਾ ਕਹਿੰਦੇ, ਆ ਗਰੇ ਵਾਲੇ ਵੀ ਨਾਲ ਹੀ ਸੀਗਾ।
ਕਹਿੰਦਾ ਬੁਲਬੁਲੇ ਖੁੱਲ ਗਏ,
ਆ ਮੇਰੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ, ਮੈਨੂੰ ਨਹੀਂ ਕੁਝ ਦਿਖਿਆ।
ਚੱਲ ਬੁਲਬੁਲੇ ਖੁੱਲ ਗਏ ਕਹਿੰਦਾ।
ਬਾਅਦ ਚ ਪਤਾ ਲੱਗਣਾ ਕਿੰਨਾ ਕੁ
ਹੋਰ ਗੋਗੇ ਵੀਰੇ, ਠੀਕ ਠਾਕ ਹੋ? ਚੜ੍ਹਦੀ ਕਲਾ।
ਹੋਰ ਫਸ ਗਏ ਜੀ ਉੱਥੇ, ਪੰਗਾ ਲੈ ਲਿਆ।
ਪ੍ਰਭਾਤ ਫੇਰੀ ਕਿੰਨੇ ਵਜੇ ਆਪਣੇ ਪਹੁੰਚ ਜੂਗੀ?
ਓਏ ਹੋਰ ਮੈਂ ਉਹੀ ਚੱਕਰ ਮੈਂ ਨਿਕਲ ਜਾਣਾ, ਸਿੱਧਾ ਰੋਡ ਸੀ, ਇੱਕ ਲੱਤ ਹੀ ਤੇਜ਼ ਆ ਗਈ।
ਬਾਈ ਲਾਲਾ ਬਾਦ ਦਸ ਕੁ ਮਿੰਟਾਂ ਚ।
ਗੁਰਦੁਆਰਾ ਸਾਹਿਬ ਤੋਂ ਤੁਰ ਪਏ ਉਧਰ, ਕੁਟੀ ਸਾਹਿਬ ਗਏ ਨੇ ਉਧਰ, ਚਹਿਲਾਂ ਦੀ ਕੁਟੇ ਸਾਹਿਬ ਗਏ ਨੇ ਉਧਰ,
ਇਹਨਾਂ ਦੀ ਕੁੱਟੀ ਆ।
ਆਪਾਂ ਮੁੜ ਕੇ ਉਹਨਾਂ ਚਿਰ ਬਿਨਾਂ ਡਬਲ ਰੋਡ ਨਹੀਂ ਆਇਆ, ਮੈਂ ਨਹੀਂ ਓਵਰਟੇਕ ਮਗਰੀ ਰੱਖ ਕੇ ਆਇਆ।
ਚਹਿਲਾਂ ਦੀ ਕੁਟੀ ਆ, ਉਧਰ ਗਏ ਆ।
ਗੁਣ ਮੈਂ ਗਾਵਾਂ ਜੀਭਾ ਮੇਰੀ ਇੱਕ ਮਾਲਕਾ, ਕਿਹੜੇ ਕਿਹੜੇ ਗੁਣ ਮੈਂ ਗਾਵਾਂ, ਜੀਭਾ ਮੇਰੀ ਇੱਕੋ ਮਾਲਕਾ। ਤੇਰੇ ਕਿਹੜੇ ਕਿਹੜੇ ਗੁਣ ਮੈਂ ਗਾਵਾਂ, ਜੀਭਾ ਮੇਰੀ ਇੱਕੋ ਮਾਲਕਾ। ਤੇਰੇ ਕਿਹੜੇ ਕਿਹੜੇ ਗੁਣ ਮੈਂ ਗਾਵਾਂ, ਜੀਭਾ ਮੇਰੀ ਇੱਕੋ ਮਾਲਕਾ। ਤੇਰੇ ਕਿਹੜੇ ਗੁਣ ਮੈਂ ਗਾਵਾਂ, ਜੀਭਾ ਮੇਰੀ ਇੱਕੋ ਮਾਲਕਾ। ਤੇਰੇ ਕਿਹੜੇ ਕਿਹੜੇ ਗੁਣ
ਸਾਲਾ ਤੇਲ ਨਾ ਪਵਾ ਲਈ ਜੜਾਂ 'ਚ, ਜੜਾਂ 'ਚ ਤੇਲ ਨਾ ਪਵਾ ਲਈ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਰਨਾਂ ਦੇ ਕੋਲ।
ਭਾਈ ਦੋਧਾ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਭਾਈ ਬਾਲਾ ਜੀ ਤੇ ਬਾਬਾ ਮਰਦਾਨਾ ਜੀ ਨਾਲ ਸਨ। ਥੋੜੀ ਛੱਡਿਓ ਬਾਬਾ ਮਾਸਟਰ ਖੋਲ ਦੇ। ਬਾਬਾ ਮਰਦਾਨਾ ਜੀ, ਬਾਬਾ ਬਾਲਾ ਜੀ ਨਾਲ ਸਨ। ਗੁਰਮੁਖ ਭਾਈ ਦੋਧੇ ਦੇ ਘਰ ਮੱਝਾਂ ਬਹੁਤ, ਡੰਗਰ ਮਾਲ ਵੱਛਾ ਬਹੁਤ, ਦੁੱਧ ਬਹੁਤ। ਭਾਈ ਪਰ ਦੋਧਾ ਜੀ ਜਿਹੜੀ ਵਸਤ ਸਾਈ ਵਸਤ ਉਹ ਨਹੀਂ ਹੈ। ਭਾਈ ਦੋਧੇ ਨੇ ਮਨ ਦਾ ਖਿਆਲ ਕਿ ਮੈਂ ਸਾਰਿਆਂ ਨਾਲੋਂ ਤਕੜਾ, ਮੇਰੇ ਕੋਲ ਧਨ ਵੀ ਬਹੁਤ ਹੈ ਤੇ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਸਤੇ ਲੈ ਕੇ ਜਾਇਆ ਕਰਨਾ। ਤੇ ਲੋਕਾਂ ਨੇ ਅੱਜ ਕੱਲ੍ਹ ਦੁਨੀਆ ਤੇ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਫਰਮਾਨ ਹੈ, ਸੱਚੇ ਮਾਰਗ ਚੱਲਦੇ ਆ। ਤਨ ਧਨ ਜਣੇ ਦੀਵਾਏ ਆਏ ਸਫਲ ਤੇ ਮਿੱਟੀ ਤੋਂ ਜਗ ਚਾਨਣ ਹੋਵਾ, ਮਿੱਟੀ ਤੋਂ ਜਗ ਚਾਨਣ ਹੋਵਾ, ਮਿੱਟੀ ਤੋਂ ਜਗ ਚਾਨਣ ਹੋਵਾ। ਸਤਿਗੁਰ ਨਾਨਕ ਪ੍ਰਗਟਿਆ।
ਲਓ ਜੀ, ਕੌਫੀ ਆਪਣੀ ਰੈਡੀ ਹੈ, ਇੱਧਰ ਦਿਖਾ ਦੇ ਕੌਫੀ।
ਲੱਡੂ ਦੇ ਯਾਰ ਬੂਟੇ ਨੂੰ ਔਰ ਲੜ ਪਿਆ ਲੱਡੂ ਪਾਸੇ ਗੋਗਾ।
ਲੱਡੂਆਂ ਦਾ ਪ੍ਰਸ਼ਾਦ ਹੀ
ਥਾਲ ਲਓ ਯਾਰ।
ਲੱਡੂ ਕਿਹੜਾ ਚਾਹੀਦਾ, ਗਰਮ ਕਿ
ਆ ਵੀ ਲਓ ਫਿਰ।
ਹੁਣ ਦਵਾਜੀ ਚਾਹ ਬਣਾਉਣੀ ਹੈ, ਅਜੇ ਉਹਦੀ ਬਿਠਾ ਲੈਣੀ ਮੁੜ ਕੇ ਜਾਣਾ ਗੋਲੀਆਂ ਲੈਣ। ਇੱਥੇ ਗੋਲੀਆਂ ਪਾ ਦੇਣੀਆਂ ਬਸ।
ਪਹਿਲਾਂ ਤੂੰ ਆਪਾਂ ਸਿਰੇ ਦੇਖ ਲਈ ਸਭ ਤੋਂ।
ਉਹ ਮਰੱਬਾ ਪਾਉਣਾ ਇੱਕ ਤਾਂ ਕਿੰਨਾ ਪਾਉਣਾ, ਕਿੰਨਾ ਕੁ ਟਾਈਮ ਲੱਗਣਾ?
ਲੈ।
ਇਹਦਾ ਪੁਲਿਸ ਦਾ ਵਿਚਾਰ ਦਿੰਦਾ ਹੁੰਦਾ, ਅੱਜ ਆਇਆ ਨਹੀਂ ਉਹ। ਉਹ ਵਿਚਾਰ
ਪਹੁੰਚ ਗਈ ਵੀਰੇ, ਦੇਖੋ ਨਾਲੇ ਆਹ ਲੱਡੂ ਦਾ ਡੱਬਾ ਰੱਖੋ।
ਕੱਲ ਸ਼ਾਮ ਨੂੰ ਮਿਲਿਆ ਸੀ ਮੈਨੂੰ ਉੱਥੇ।
ਉਹ ਲੱਡੂ ਹੋਰ।
ਲੱਡੂ ਵੀਰ ਤੇਰੇ ਕੋਲ ਵੀ ਪਹੁੰਚ ਗਈ।
ਜੋਤ ਸਿੰਘ।
ਇੱਕ ਖਾਧਾ
ਨਹੀਂ ਨਹੀਂ ਖਾਣੀ।
ਰੋਟੀ ਦਾ ਖਾ, ਨਹੀਂ ਪਰਮੇਸ਼ਰ ਚੱਕ ਲਾ।
ਰੋਟੀ ਦਾ ਖਾ ਲੈਂਦਾ। ਅੰਦਰ ਖਾਇਆ ਦੋ।
ਜੀਜੇ ਨੂੰ ਜਵਾਬ ਨਹੀਂ ਦੇਈਦਾ, ਚੱਲ।
ਕਰਦਾ ਮਾਮਲਾ।
ਹਲਾ ਇੱਕੋ ਹੀ ਮੈਨੂੰ ਪਤਾ।
ਉਹ ਲੈ ਲੈ ਯਾਰ, ਐ ਨਾ ਕਰ। ਉਹ ਯਾਰ ਪ੍ਰਾਹੁਣਾ ਫੜਾਉਣ ਲੱਗਿਆ ਤੈਨੂੰ ਲੱਡੂ ਯਾਰ, ਐ ਨਾ ਕਰ।
ਇਹ ਤਾਂ ਤੈਨੂੰ
ਹੁੰਦਾ ਕਦੇ ਕਦੇ ਆ, ਰਿਸ਼ਤੇਦਾਰਾਂ ਨੂੰ ਜਵਾਬ ਨਹੀਂ ਦੇਈਦਾ ਹੁੰਦਾ।
ਬਹੁਤ ਲੱਡੂ ਫਸ ਗਿਆ ਬਿੱਲੇ ਤੇ ਬੜ ਬਿੱਲੇ।
ਓਏ ਉਹ ਫੜਦਾ ਹੀ ਲੱਡੂ, ਉਹ ਲੱਡੂ ਫੜਦਾ ਹੀਗਾ, ਉਹ ਫੜਾ ਉਹਨੂੰ ਲੱਸੇ ਨੂੰ।
ਖਾਊਗਾ ਯਾਰ ਜੱਸਾ ਵਧੀਆ ਬੰਦਾ, ਖਾ ਲੈਂਦਾ।
ਯਾਰ ਤੂੰ ਮੈਨੂੰ ਪੁੱਛਿਆ ਨਹੀਂਗਾ।
ਲੈ ਤੂੰ ਤੇ- ਲੈ ਹਰਦੀਪ ਲੱਡੂ।
ਆ ਵੀਡੀਓ ਕਰਕੇ ਕਹਿੰਦਾ ਪਿਆ।
ਲੈ ਲੈ।
ਆਹੋ, ਵੀਡੀਓ ਬਣਦੀ ਨਾ, ਤਾਂ ਹੀ ਉਹ ਕਰਨ ਲੱਗੇ ਆ।
ਲੱਡੂ ਨਹੀਂ ਰਹੇ ਆਹ ਦੇ, ਆਹ ਦੇਖੀ ਜੱਸਾ ਡੱਬਾ, ਉਹ ਹਰੇ ਲੱਡੂ ਦੀ ਵੇ।
ਆਹਾ ਪਾ ਲਈਦਾ।
ਡੱਬਾ ਬੜੀ ਬੈਠਾ ਜੀ ਤਾਂ ਡੱਬਾ ਡੱਬਾ ਬੜੀ।
ਦਿਖਾਈ।
ਹਰੇ ਲੱਡੂ ਕਿੱਧਰੋਂ ਆ ਗਏ?
ਦਿਖਾਈ ਮੜਿਆ।
ਡੱਬਾ ਬੜੀ ਬੈਠਾ।
ਆਹ ਮੁੰਡਾ ਹੀ।
ਲੱਦੂ ਲੱਦੂ ਲਾ ਟੋਪੀ ਦਮਾ ਦਮ ਲੱਦੂ।
ਹਾਂ, ਦਮ ਦਮ।
ਜਾਮਾ ਦਿੱਤੀਆਂ।
ਦਮਾ ਦਮ ਦਿੱਤੀ ਥੂਫੀਆ ਪਥਾਲੇ।
ਉਹ ਬੜਾ ਮਸ਼ਹੂਰ ਹੈ ਮੈਂ ਟੱਕੀ ਵਾਲਾ ਉਹ।
ਇਹ ਵੱਧ ਕਰਦਾ ਉਨੀ ਆਈਟਮਾਂ।
ਇਹ ਤੂਤਾ ਟੂ ਹੈ ਇਹ।
ਸਹੀ ਗੱਲ ਆ। ਇਹਨੂੰ ਮੈਂ ਕਿਹਾ, ਮੈਂ ਕਿਹਾ ਜੇ ਤੂੰ ਇਹੋ ਜਿਹਾ ਕੁਝ ਕਰੇ ਤੇਰਾ ਚੱਲੂ ਬਹੁਤ।
ਤੂਤਾ ਹੈ।
ਵੀ ਅੱਜ ਕੱਲ੍ਹ ਸਮਾਂ ਸੋਸ਼ਲ ਮੀਡੀਆ ਆਹੀ ਕੁਛ ਆ ਵੀ ਜੇ ਤੂੰ ਬਣਾਵੇਂ ਬਹੁਤ ਚੱਲੂ। ਇੱਕ ਉਹਦਾ ਕਰ ਮਾਮਿਆਂ ਨੂੰ ਕਰੀ।
ਕਹਿੰਦਾ ਤੈਨੂੰ ਕੰਮ ਕਰਨ
ਉਹ ਲੱਡੂ ਦੇਖ।
ਲੱਡੂ ਦਾ ਆਪੇ ਸੱਟ ਲੈ।
ਚਾਹ ਬੜੀ, ਚਾਹ ਚਾਹ ਬੜ
ਆ ਮੂਵੀ ਬਣਾਏ। ਉਹਨਾਂ ਲੱਡੂ ਮੰਗਣ
ਮੂੰਹ ਪਰ
ਉਹਨਾਂ ਉਹਨਾਂ ਮੂੰਹ
ਕਹਿੰਦਾ ਪੌਜ ਰੰਗ ਲੈ ਕੇ ਕੱਚੇ।
ਉਹ ਕਿਹੜੇ
ਜਿਹੜੇ ਬਾਥਰੂਮ ਚ ਟੰਗੀ ਦੇ
ਆਡੀਨਲ, ਆਡੀਨਲ ਆਈ ਜਾਂਦਾ, ਆਡੀਨਲ।
ਦੋ ਲਿਆ ਕੇ ਟੰਗ ਇੱਕ ਇੱਧਰਲੇ ਕੰਨ ਨਾਲ, ਇੱਕ ਇੱਧਰਲੇ।
ਕੰਨਾਂ ਨਾਲ ਕਿਉਂ ਕੱਛ ਜੇ ਡਬਲ ਟੇਬਲ ਨਾਲ ਚੰਗਾ ਦੇਗਾ।
ਹਾਂ, ਬੁੱਢ ਸੋਲ।
ਆ ਤਾਂ ਹੀ ਤਾਂ ਅਰਜੂ ਵਾਲਾ ਬੁੱਟ ਸੋਲ ਦੇ ਬੂਟ ਦਾ ਪਾ ਲੈਣ।
ਇਹ ਕਹਿੰਦਾ ਗੱਲਾਂ ਆਉਂਦੀਆਂ ਨੇ, ਉਹ ਕਾਲਾ ਚਲੇ ਨਹੀਂ ਮਰਦੀ ਪਿਓ।
ਐਂ ਕਰਾਂ ਟਰਾਲੇ ਵਾ ਤੋਂ ਸੇ ਵਾਲਾ ਤੋਂ ਦਿਲ ਕਰਨ ਤੋਂ ਅੱਧੀ ਫੋਟੇ ਉਹ ਲੰਗ ਤਰਲੋਚਨ ਡਬਲ ਟਾਇਰ
ਆ ਜਾ।
ਪਿੱਛੇ
ਬੰਦੇ ਵਾਲੇ ਚਾਹ ਟਰਾਲੀ ਬੱਤੀ ਉੱਠੀ।
ਉਹ ਬੈਠੇ ਹੋਏ, ਟਰਾਲੀ ਸਾਰੀ ਝੋਲ ਮਾਰਨ ਲੱਗੀ, ਕੋਈ ਮੂਹਰੇ ਬੈਠਿਆ, ਸਾਰੇ ਪਿੱਛੇ ਆ ਕੇ ਬਹਿ ਗਏ।
ਅੱਛਾ।
ਟਰਾਲੀ ਝੋਲ ਮਾਰਨ ਲੱਗੀ। ਕੀ ਕੀਤਾ, ਕੱਚੇ ਰਾਹ ਨੂੰ ਪਾਉਂਦਾ ਇੰਨਾ ਭਜਾਇਆ, ਮੈਂ ਕਹਿੰਦਾ ਸਾਰੇ ਮੂਹਰੇ ਭੱਜੇ,
ਇੱਕ ਗਲਾਸ ਕੱਢੀ ਵਿੱਚੋਂ।
ਕੱਚੇ ਰਾਹ ਨੂੰ ਪਾ ਲਿਆ।
ਆਪਣੇ ਡਿੱਗਿਆ ਸੀ।
ਪੈਪ ਫੜ, ਮੈਨੂੰ ਫੜਾ, ਮੈਂ ਧੋ ਧੋ ਕੇ ਇੱਥੇ ਰੱਖਦਾ ਸੁੱਕ।
ਚੱਲਾ ਦਾ ਚੱਲਾ ਦਾ।
ਬਾਹਰ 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 ਬਾਹਰ।
ਵੇਸਟ ਆਫ ਵਾਟਰ ਹਲੇ ਤਾਂ ਬੰਦ ਕਰ ਲਾ।
ਪੰਡ ਨਹੀਂ ਸੇਵਾ ਚੱਲਦੀ ਰਹੀ ਹੈ।
ਹਲੇ ਤਾਂ ਬੰਦ ਕਰ ਲਾ।
ਉਹ ਪਾਣੀ ਚੱਲੀ ਜਾਂਦਾ ਯਾਰ ਪਰਮੇਸ਼ਰ, ਪਾਣੀ ਚੱਲੀ ਜਾਂਦਾ। ਬਿੱਲੇ ਉਰੇ ਫੜਾ ਪੈਪ, ਆਪ ਫੜ ਕੇ ਰੱਖ, ਮਗਰ ਨੂੰ ਕਰ ਲਾ ਯਾਰ ਪੂਰਾ। ਉਰੇ ਆ ਜਾ।
ਕਾਲੀ ਵਾਲੀ ਕਰਦੇ ਆ ਬੰਦੇ ਸਾਡੇ।
ਇਹਨਾਂ ਘਰ ਦੇ ਹੀ ਨੇ।
ਦੁਬਾਰਾ ਤੋਂ
ਆ ਜਾ ਆ ਜਾ ਵੀਰੇ, ਤੂੰ ਵੀ ਲੱਗ ਜਾ।
ਬਾਹਰ ਤੇਰੇ ਦੁਬਾਰੇ ਧੋਣੇ ਨੇ ਬੁੜੀਆਂ ਨੂੰ, ਫੇਰ ਕੰਮ ਦਾ ਕੀ ਫਾਇਦਾ? ਉਹ ਟੂਟੀ ਹੌਲੀ ਕਰ ਲਾ ਮਾੜੀ ਜੀ। ਉਹ ਇਹ ਤਾਂ ਪਾਣੀ ਮਾਰ ਮਾੜਾ ਬੈਂਚ ਤੇ ਜਦੋਂ ਇੱਥੇ ਮਾਰ ਕੇ ਰੱਖ ਦੇ।
ਲਾ ਕਰ ਜੱਗੇ।
ਸੌਰੀ, ਇੱਧਰ ਉਹ ਬੈਠੋ। ਹਾਂ, ਬੈਠੇ ਮਾਰ ਕੱਪੜਿਆਂ ਭਾਂਡਿਆਂ ਦੇ ਥੱਲੇ।
ਕਰੀ ਵੀ
ਮਾਰ ਕੇ ਮਾਰ ਕੇ।
ਹੈ।
ਹੋਰ ਪ੍ਰਧਾਨ?
ਵਧੀਆ ਵਧੀਆ ਵੇ।
ਸਰਫ ਪਾ ਲਿਆ ਵਿੱਚ?
ਸਾਰਾ ਕੁਝ ਪਾਇਆ, ਸਰਫ ਪਾਇਆ। ਬਾਕੀ ਵੀਰੇ ਅੱਜ ਥੋੜੀ ਜੀ ਠੰਡ ਹੋ ਗਈ ਆ। ਔਰ ਮੇਰੇ ਤੇ ਛਿੱਟਾ ਕਹਿੰਦਾ ਪਾਈ ਜਾਣਾ ਤੂੰ। ਠੰਡ ਹੋ ਗਈ ਅੱਜ, ਹਵਾ ਚੱਲਣ ਲੱਗ ਗਈ ਹੈ ਜੱਗਿਆ।
ਮੌਸਮ ਦਾ ਵੀਰੇ ਹੁਣ ਚੇਂਜ ਹੋਣਾ ਹੀ ਆ, ਸੋਲਾਂ ਤਰੀਕ ਤੋਂ ਪੂਰੀ ਠੰਡ ਹੋਣੀ ਆ।
ਧੁੰਦ ਨਿਕਲ ਆਈ, ਦੇਖ ਲਓ ਆਲੇ ਦੁਆਲੇ।
ਠੰਡ ਹੋਣੀ ਆ, ਠੰਡ।
ਪੰਜ।
ਸੋਲਾਂ ਤਰੀਕ ਤੋਂ ਠੰਡ ਹੋਣੀ ਆ।
ਕੀ ਹੋਣੀ?
ਤੇ ਮਾਰਨਾ ਜੀ।
ਪੰਜ।
ਛੰਝ ਹੋਣੀ ਹੈ, ਛੰਝ।
ਮਾਰਿਆ ਹੋਇਆ ਤੇ
ਮੈਂ ਮਾਰ ਕੇ ਧੋਦਾ ਲੈਣਾ।
ਬਿੱਲੇ, ਉਰੇ ਨੂੰ ਆ ਜਾ ਨੇੜੇ, ਇੱਥੇ ਦੰਦੀਆਂ।
ਆ ਜਾ ਆ ਜਾ ਪ੍ਰਧਾਨ, ਆ ਜਾ ਆ ਜਾ।
ਇੱਧਰ ਖੜ ਮੇਰੇ ਮਗਰ।
ਹਾਂ, ਇੱਧਰ ਭਾਂਡੇ ਫੜ ਕੇ ਉੱਥੇ ਰੱਖੀ ਚੱਲ। ਕੀ ਗੱਲ ਪ੍ਰਧਾਨ, ਠੰਡ ਲੱਗਦੀ ਆ?
ਪਾਣੀ ਤੋਂ ਡਰਦਾ ਹੁੰਦਾ ਸੀ ਹੋਰ ਮੈਂ।
ਡਰਦਾ ਭਾਈ, ਨਹਾਉਂਦਾ ਨਹੀਂ ਲੱਗਦਾ ਭਾਈ।
ਇਹ ਦੱਸੋ ਮੈਨੂੰ, ਸਵੇਰੇ ਤੁਹਾਡੇ ਤੋਂ ਸਾਰਿਆਂ ਚੋਂ ਨਹਾ ਕੇ ਕੌਣ ਆਇਆ? ਰਾਤ ਦਾ ਨਹਾ ਕੇ ਕੌਣ ਪਿਆ ਸੀ?
ਯਾਰ ਇਹ ਗੱਲਾਂ ਵੀਡੀਓ
ਆ ਦੇ ਆ ਪਿਆ ਸੀ ਰਾਤੀ ਨਹਾ ਕੇ।
ਮੈਨੂੰ ਪਤਾ ਨਾ ਇਹ ਨਹਾਉਣੇ ਵਾਲੇ ਹੈ ਨਹੀਂ ਸਾਜਰੇ ਵਾਲੇ।
ਸਵੇਰੇ ਨਹਾਤਾ ਮੈਂ ਠੰਡੇ ਪਾਣੀ ਨਾਲ।
ਇਹ ਗੱਲਾਂ ਆਫ ਕੈਮਰਾ ਦੱਸ।
ਕਾਹਦੇ ਨਾਲ ਨਹਾਤਾ? ਠੰਡੇ ਨਾਲ? ਬਾਜੀ ਵਾਹ,
ਗਰਮ ਹੈ ਹੀ ਨਹੀਂ ਸੀ।
ਕਿਆ ਬਾਤਾਂ ਮੁੰਡਿਆ।
ਇਹ ਇਹੋ ਜਿਹੀ ਗੱਲਾਂ ਆਫ ਕੈਮਰਾ ਰੱਖੀ ਹੁੰਦੀਆਂ ਨੇ।
ਹਾਂ, ਤੁਸੀਂ ਆਪਦੀ ਬੇਇੱਜ਼ਤੀ ਆਪ ਕਰਾਈ ਦੀ ਹੈ।
ਕੈਮਰੇ ਪਰ ਹੀ ਆਈਂਗਾ ਨਾ ਕੇ।
ਫੇਰ ਕਿਹੜੀ ਕੋਈ ਗੱਲ ਆ?
ਨਹਾਤੇ ਨਹੀਂ ਤਾਂ ਨਹਾਤੇ ਨਹੀਂ ਬਸ।
ਬਿੱਲੇ, ਉਰੇ ਨੂੰ ਆ ਜਾ, ਇੱਥੇ ਦੰਦੀਆਂ ਵੜਦਾ ਤੇਰੇ ਕੋਈ ਨੇੜੇ। ਥੋੜਾ ਪਰੇ ਨੂੰ ਭੱਜੀ ਜਾਂਦਾ। ਪਜਾਮਾ ਦਾ ਚੱਕ ਲਾ।
ਚੱਕ ਲਾ ਪਜਾਮਾ, ਲੱਤਾਂ ਨੰਗੀਆਂ ਹੁੰਦੀਆਂ ਨੇ।
ਬਿੱਲੇ ਨੇ ਕੋਬਰਾ ਲਾਇਆ ਹੋਇਆ।
ਕੋਬਰਾ ਨਹੀਂ ਹੈਗਾ, ਇਹ ਹੈਗਾ ਚਿੱਟੇ ਰੰਗ ਦਾ।
ਉਹ ਆ ਕਿਹੜਾ ਚੱਲਦਾ ਕਹਿੰਦਾ ਇੰਡੀਆ ਕਿਆ ਚੱਲ ਰਿਹਾ ਫੌਗ।
ਹਾਏ ਹਾਏ, ਚੱਟਾ ਪਿਆ ਵਾ।
Park avenue.
ਉਹ ਆਪਾਂ ਤਿੰਨ ਸੈੱਟ ਮਿਕਸ ਕਰਕੇ ਲਾਈਦੇ ਆ।
ਕਿਹੜੇ ਕਿਹੜੇ? ਇੱਕ ਢਾਈ ਸੌ ਵਾਲਾ, ਇੱਕ ਛੇ ਸੌ ਵਾਲਾ, ਇੱਕ ਵੀਹ ਰੁਪਏ ਕਿਲੋ ਵਾਲਾ।
ਇੱਕ ਪੰਜ ਸੌ ਵਾਲਾ, ਇੱਕ ਡੇਢ ਸੌ ਵਾਲਾ।
ਇੱਕ ਵੀਹ ਰੁਪਏ ਕਿਲੋ ਵਾਲਾ।
ਬਾਹਰ ਕਿਹੜਾ ਪਾਣੀ
ਕੀ
ਚੱਲਦੀ ਆ। ਉਹ ਤੈਨੂੰ ਦੱਸੋ ਕੀ ਹੋਈ ਜਾਂਦਾ, ਦੇਖ ਖੜਾ ਬੁੜੇ ਵਾਂਗੂ, ਪੁਰਾਣੇ ਵਾਂਗੂ ਐ ਚੁੱਕ ਪੈਂਦੀ ਆ।
ਆਏ ਤਾਂ ਸਾਨੂੰ ਦਿਖਦਾ, ਉਹ ਤਾਂ ਵੀਡੀਓ ਥੋੜਾ ਦਿਖਦਾ ਏ। ਆ ਰਹਿ ਗਿਆ ਇੱਕ ਤਾਂ।
ਕੀ ਹਾਲ ਆ ਜੱਛੇ?
ਓਏ ਨਾ ਆਇਆ ਕਿੱਦਾਂ ਮਾਰ।
ਤੇ।
ਤੇਰੇ
ਸਮਾਪ।
ਤੂੰ ਵਿਆਹ ਤੇ ਆਇਆ, ਜੇਬਾਂ ਜੱਤ ਪਾਈ ਖੜਾ।
ਤੇਰੇ ਜੀਭਾਂ ਰੜਕਦੀਆਂ ਨੇ।
ਉਰੇ ਨੂੰ ਆ ਜਾ ਮਾੜਾ ਜਿਹਾ। ਕੋਈ ਨੀ।
ਕਿੰਨੇ ਕੁ ਰਹਿ ਗਏ ਬਾਈ?
ਤੂੰ ਵਿਆਹ ਕਰਾ ਤੇਰਾ ਫ੍ਰੀ ਫ੍ਰੀ ਤੇ ਠਾਰ ਦਾਂਗੇ।
ਬਾਤ ਦੇਖ ਹੀ ਰਹਿ ਗਏ ਆ।
ਵੀਰੇ ਆ ਸਮਾਪਤੀ ਹੋ ਗਈ ਹੈ ਸਾਰੀ।
ਉਹ ਦੇਗੇ ਚ ਫੇਰ ਤੇ ਕੱਪੜਾ ਹਰਨੀ।
ਹੁਣ ਆਪਾਂ ਭਾਂਡੇ ਜਿਹੜੀ ਕਰਦੇ ਸਫਾਈ, ਠੀਕ ਆ? ਇਹ ਤੋਂ ਬਾਅਦ ਆਪਾਂ ਫਿਰ ਮਹਾਰਾਜ ਸਰੂਪ ਲੈ ਕੇ ਜਾਵਾਂਗੇ।
ਉਹ ਦੇਗੇ ਤੇ ਢੱਕਣ ਤੇ ਮਾਰ, ਦੇਗੇ ਤੇ ਢੱਕਣ ਤੇ। ਇੰਨਾ ਨਾ ਬਿੱਲੇ ਉਦੋਂ ਮੈਂ ਲਾਇਆ ਸੀ ਤੁਹਾਡੇ ਘਰ ਜਿੰਨਾ ਨੇ ਲਾਤਾ।
ਯਾਰ ਤੂੰ ਪ੍ਰੋਫੈਸ਼ਨਲ ਹਲਵਾਈ ਆ, ਭੁੱਪੇ ਦਾ ਚੇਲਾ ਏ।
ਮੈਂ ਮਿੰਟ ਮਾਰ ਮਿੰਟ ਦੋ ਲਾਏ ਸੀ ਉਦੋਂ ਮੈਂ।
ਕਿਹੜੇ ਹਲਵਾਈ ਦਾ ਬਾਈ?
ਭੁੱਪਾ ਹਲਵਾਈ
ਭੋਪਾ ਹਲਵਾਈ ਕਿੱਥੇ ਦਾ?
ਧਰੋੜਾ।
Contact number
contact number ਬੋਲ।
ਮੈਂ ਇਹਦੇ ਯਾਦ ਆ ਕਹਾਂ
ਅਠਾਨਵੇਂ ਜ਼ੀਰੋ ਇੱਕ ਅਠਾਨਵੇਂ ਜ਼ੀਰੋ ਇੱਕ ਦੋ ਉਣੰਜਾ।
ਤੂੰ ਹੀ ਕਹਿ ਦੇ।
ਕੋਈ ਅਠਾਨਵੇਂ ਅਠੱਤਰ ਸੌ ਤਰਾਨਵੇਂ ਸੌ।
ਕਿਸੇ ਨੇ ਲਾਉਣਾ ਤਾਂ ਹੈ ਨਹੀਂ, ਕਿਸੇ ਨੇ ਲਾਉਣਾ ਤਾਂ ਹੈ ਨਹੀਂ।
ਨਹੀਂ, ਕਈ ਵਾਰੀ ਬੰਦਾ ਕੰਟੈਕਟ ਕਰ ਲੈਂਦਾ, ਅਗਲਾ ਕਹਿ ਦੂਗਾ ਭਾਈ ਭੂਪਾ ਹਲਵਾਈ ਕਿਹੜਾ ਦੀ ਵਿੱਚ ਆਹ ਉਹਦੇ ਮੇਰੇ ਹਿਸਾਬ ਨਾਲ ਉਹ ਸੀ।
ਉਹ ਖੜਾ ਭੂਪਾ ਹਲਵਾਈ, ਉਹਦਾ ਉਹਦਾ ਭਾਈ ਆ ਭੂਪੇ ਹਲਵਾਈ ਦਾ ਇਹ।
ਆ ਜਾ ਭਾਈ ਹਲਵਾਈ, ਨੇੜੇ ਹੋ ਜਾ। ਵਾਹ, ਠੀਕ ਹੈ ਜੀ। ਭਾਈ ਆਓ ਬੰਦੇ ਨੂੰ ਕੰਟੈਕਟ ਕਰਨਾ, ਧਿਆਨ ਨਾਲ ਦੇਖ ਲਓ।
ਹਲਵਾਈ ਨਹੀਂ, ਮੈਂ ਭੂਪਾ ਸਵਾਮੀ ਆ।
ਅੱਛਾ, ਭੂਪਾ ਸਮਾਮੀ ਆ ਗਿਆ ਹੈ, ਨਵਾਂ ਜੰਮਿਆ
ਭੂਪਾ ਸਵਾਮੀ। ਭੂਪਾ ਸਵਾਮੀ।
ਇਹ ਬਾਈ, ਅੱਜੇ ਅੱਜੇ ਲਾਂਚ ਹੋਇਆ ਨਵਾਂ ਨਵਾਂ।
ਦਾੜੀ ਦਾੜੀ ਦੇ ਇਕੱਠਾ ਹੀ ਲਈ ਜਾਂਦਾ। ਮੈਂ ਕਿਹਾ ਸਿੱਧੀ ਰੱਖ ਦਾੜੀ ਨੂੰ, ਇਕੱਠਾ ਲਈ ਜਾਂਦਾ
ਇਹ ਬਾਈ ਅੱਜ ਨਵਾਂ ਲਾਂਚ ਹੋਇਆ ਬਾ ਕੁਝ ਕੁ ਮਿੰਟ ਪਹਿਲਾਂ ਹੀ।
ਇਹ।
ਕਹਿੰਦਾ ਭੂਪਾ ਸਵਾਮੀ ਆ। ਆ ਚੱਕ ਕੇ ਅੱਜ ਕੀ ਤੁਹਾਡੇ ਤੱਕ
ਚੱਲ ਵੀ ਚੱਲ, ਤੂੰ ਵੀ ਪਾ, ਤੂੰ ਪਾਣੀ ਮਾਰੀ ਚੱਲ, ਉਹ ਤੂੰ ਵੀ ਆਪਣਾ ਯੋਗਦਾਨ ਪਾ ਵਿੱਚ।
ਆ ਢੋਲੀ ਪਾਣੀ
ਆ ਲੈ, ਆ ਦੇਖ ਲਓ, ਤੂਤਰੀਆਂ ਮਾਰਨ ਜੋਗਾ ਹੀ ਆ ਬਸ।
ਘਰ ਦੇ ਵੀ ਰੋਣ ਲੱਗ ਗਏ।
ਆਰ ਮੈਂ ਅੰਦਰ ਭਾਂਡੇ ਤਾਂ ਨਹੀਂ ਪਏ।
ਆਹੋ, ਕੌਲੀ ਗਲਾਸ ਮੈਨੂੰ ਵੀ ਲਿਆ ਦੇ। ਬੱਸ ਬੰਦ ਕਰ ਦੇ ਓਏ। ਹੁਣ ਦੱਸ ਕੀ ਮੇਰਾ ਆਹ ਤੇਰਾ ਡਾਕਟਰ ਹੈ?
ਮੀਆ।
ਤੁਹਾਡੇ ਵਾਲਾ ਤਾਂ ਉਹਦੇ ਖੜਾ ਹੈ। ਇਹ ਥੋੜੀ ਆ, ਇਹ ਥੋੜੀ ਆ, ਉਧਰ ਖੜਾ ਹੈ, ਉਧਰ ਖੜਾ ਵਾ ਹੈ ਮਲੀਨ, ਉਧਰ ਖੜਾ।
ਆ ਗਿਆ ਹਮ ਉਹ ਪੀ ਲੈਣ ਦੇ ਆਇਆ ਯਾਰ।
ਚਾਉ ਚਾਉ।
ਰਾਜੀ ਲਿਆ ਉੱਠ ਕੇ ਹਰ ਨੇ ਉੱਠੋ ਮੜਾ
ਉਹ ਕਿੱਥੇ ਆ ਹੈ? ਓਏ ਓਏ ਮੀਨਾ, ਇਹ ਤਾਂ ਮੈਂ ਕੱਟ ਦੇਣਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਠੀਕ ਆ? ਤੇ ਸ਼ੇਅਰ ਜ਼ਰੂਰ ਕਰ ਦਿਓ।
ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਇੱਧਰ ਆਪਣੇ ਜੱਗਾ ਜੀ।
ਚਲੋ ਬੈਠੋ, ਜਾ ਸਕਦੇ ਹੋ।
ਚੰਗਾ ਜੀ, ਸਤਿ ਸ੍ਰੀ ਅਕਾਲ, ਅਗਲੀ ਵੀਡੀਓ ਮਿਲਦੇ।
ਅਗਲੀ ਵੀਡੀਓ 'ਚ ਮਿਲਾਂਗੇ।